ਆ ਜਾ ਸੁੱਖੂ, ਸੁੱਖੂ ਆ ਜਾ, ਤੈਨੂੰ ਲਾਈਟਾਂ ਦਿਖਾਵਾਂ। ਦੇਖ ਤਾਂ ਸੋਹਣੀਆਂ ਆ। ਅੱਛਾ, ਉਹ ਵੀ ਲਾਈਟਾਂ ਸੋਹਣੀਆਂ ਪੌੜੀਆਂ ਵਾਲੀਆਂ।
ਹਾਂ, ਸੋਹਣੀਆਂ ਪਾ।
ਅੱਛਾ, ਕਮਰੇ ਦਿਖਾ ਦਿਓ ਮੈਨੂੰ, ਕਿੱਥੇ ਆ ਕਮਰੇ? ਆ ਕਮਰਾ ਸੋਹਣਾ ਆ। ਇਹ ਕੀ ਆ? ਬਾਥਰੂਮ। ਹਾਂਜੀ। ਇਹ ਹੈਗਾ ਆ ਬੈੱਡਰੂਮ। ਇਹ ਵੀ ਕਮਰਾ ਆ ਨਾ। ਇੱਥੇ ਹਵਾ ਆਣੀ ਆ ਸੁੱਖੂ ਇੱਧਰੋਂ ਨਾ, ਆਪਾਂ ਜਦੋਂ ਬੈਠਣਾ ਆ ਅੰਦਰ ਬੈੱਡ ਤੇ, ਫਿਰ ਇੱਧਰੋਂ ਹਵਾ ਆਣੀ ਆ ਠੰਡੀ ਠੰਡੀ, ਆਪਾਂ ਇੱਥੇ ਹਵਾ ਲਿਆ ਕਰੂੰਗੇ, ਠੀਕ ਆ?
ਓਕੇ।
ਓਕੇ, ਹੁਣ ਇੱਕ ਹੋਰ ਕਮਰਾ ਦਿਖਾ ਦੇ ਮੈਨੂੰ। ਇਹ ਸਟੋਰ ਰੂਮ। ਹਾਂਜੀ ਹਾਂਜੀ, ਇਹ ਵੀ ਇਹ ਕਮਰਾ ਨਾ। ਹਾਂਜੀ, ਹੋਰ ਕਿਹੜਾ ਆ? ਇਹ ਤਾਂ ਹੋ ਗਿਆ, ਇਹ ਬਾਥਰੂਮ ਸੀ। ਰਸੋਈ ਕਿੱਥੇ ਆ? ਕਿਚਨ। ਓਰੇ ਚਲੋ ਅੱਜ ਚੱਲੀਏ ਦੇਖੀਏ। ਕਿਚਨ ਦੀਆਂ ਲਾਈਟਾਂ ਲੱਗ ਗਈਆਂ?
ਨਹੀਂ ਹਜੇ।
ਦੇਖ ਤਾਂ। ਦੇਖ ਲਈਆਂ? ਇੱਧਰ ਵੀ ਲੱਗ ਗਈਆਂ ਆ। ਉਹ ਸੁੱਖੂ ਬਾਹਰ ਆ ਗਈ। ਇੱਕ ਹੋਰ ਰਹਿ ਗਿਆ ਕਮਰਾ ਇੱਧਰ। ਹਾਂ, ਉਹ ਦੇ ਅੰਦਰ।
ਉਹ ਕੀ ਆ?
ਉਹ ਵੀ ਬਾਥਰੂਮ ਆ। ਇੱਧਰ ਆ ਦੇ ਕਮਰਾ ਇੱਕ ਹੋਰ ਇੱਧਰ ਰਹਿ ਗਿਆ ਨਾ।
ਹਾਂਜੀ।
ਇੱਧਰ ਲਾਈਟਾਂ ਲੱਗ ਗਈਆਂ ਉੱਪਰ ਸੁੱਖੂ। ਵਾਓ, ਬੱਲੇ ਸੁੱਖੂ, ਕਿੱਦਾਂ ਸੋਹਣਾ ਲੱਗਦਾ।
ਆ ਸੋਹਣਾ ਆ ਗਈ ਆ।
ਇਹ ਇੱਥੇ ਸ਼ੀਸ਼ਾ ਲੱਗਣਾ ਆ।
ਕੀ?
ਆਪਾਂ ਬਾਹਰ ਦੇਖਣ ਲਈ ਇੱਥੇ ਬਹਿ ਕੇ ਆਪਾਂ ਬਾਹਰ ਦੇਖ ਸਕਦੇ ਹਾਂ ਸ਼ੀਸ਼ਾ।
ਕਾਹਤੋਂ?
ਆਪਾਂ ਨੂੰ ਪਤਾ ਲੱਗ ਜਾਊਗਾ ਕੌਣ ਆਇਆ ਬਾਹਰੋਂ। ਹਾਂ, ਇੱਥੇ ਆਪਾਂ ਬੈਠ ਕੇ ਦੇਖ ਸਕਦੇ। ਉੱਪਰ ਪਰਦੇ ਲੱਗ ਜਾਣੇ ਆ।
ਫਿਰ ਮਜ਼ੇ ਸੇ ਸੋਇਆ ਕਰੂੰਗੇ ਇੱਥੇ।
ਹਾਂਜੀ।
ਇੱਥੇ ਮਜ਼ੇ ਸੇ ਸੋਇਆ ਕਰੂੰਗੇ।
ਹਾਂ, ਮਜ਼ੇ 'ਚ ਸੋਇਆ ਕਰਾਂਗੇ। ਇਹ ਵੀ ਦੇਖ ਲਓ, ਇੱਥੇ ਕੱਪੜਿਆਂ ਦਾ ਬਣਨਾ ਡਰੈਸਿੰਗ ਰੂਮ।
ਅੱਛਾ।
ਕੀ ਬਣਨਾ? ਕਿਹੜਾ ਰੂਮ? ਇਹ ਵਾਸ਼ਰੂਮ।
ਆ ਇੱਥੇ ਮੁਸ਼ਕ ਜਿਹੀ ਆਉਂਦੀ ਆ।
ਭੱਜੋ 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 ਭੱਜੋ। ਟਾਈਲਾਂ ਆ ਗਈਆਂ ਸੁੱਖੂ, ਦੇਖੀਆਂ ਨਹੀਂ ਤੂੰ?
ਕਿੱਥੇ?
ਐ ਦੇਖ ਲੀਆਂ, ਦੇਖ ਲੀਆਂ। ਉਹ ਦੇਖ ਲਓ, ਸੋਹਣੀਆਂ ਨਾ।
ਹਾਂ, ਸੋਹਣੀ।
ਆ ਵਾਲਾ ਕਲਰ ਆ ਸੁੱਖੂ, ਦੇਖ ਤਾਂ ਸੋਹਣਾ ਆ।
ਆ ਸੋਹਣੇ।
ਬਾਹਰ ਵੀ ਪਈਆਂ ਆ। ਇੱਧਰ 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 ਪਈਆਂ ਆ ਟਾਈਲਾਂ, ਦੇਖ ਲਓ, ਲੱਭ ਲਓ ਕਿੱਥੇ ਆ।
ਆਹ ਦੇ ਇੱਧਰੋਂ ਖੁੱਲ ਜਾਣਾ। ਆਹ ਦੇ ਇੱਧਰੋਂ ਦੇਖ ਲੈ।
ਮੈਂ ਲੱਭ ਰਹੀ ਸੀ।
ਕਿੱਦਾਂ ਦੀਆਂ ਆ?
ਸੋਹਣੀਆਂ।
ਓਕੇ।
ਨਹੀਂ, ਹਜੇ ਇੱਥੇ ਘੁੰਮਣਾ ਆ। ਮਾਤਾ ਰਾਣੀ ਦੀ ਮਾਤਾ। ਯਾ, ਯਾ, ਯਾ।
ਮੇਰੇ ਮਗਰ ਪੈ ਗਈ, ਭੱਜੋ, ਭੱਜੋ। ਨਹੀਂ, ਕਿੱਥੇ ਲੁੱਕ ਗਈ ਆ? ਮੈਂ ਤਾਂ ਲੱਭ ਕੇ ਦੇਖਾਂ ਕਿੱਥੇ ਆ। ਕਿੱਥੇ ਆ ਤੂੰ?
ਆੜੀ ਸਕੂਟੀ ਤੇ।
ਸੁੱਖੂ, ਆਪਾਂ ਅੰਦਰ ਦੇਖੀਏ ਪੌੜੀਆਂ ਚੜ੍ਹ ਕੇ ਉੱਪਰ।
ਹਾਂ, ਚੱਲ।
ਚਲੋ। ਪੌੜੀਆਂ ਤੇ ਲਾਈਟਾਂ ਦੇਖੀਆਂ ਤੂੰ ਕਿੱਥੇ ਆ? ਪੌੜੀਆਂ ਦੀਆਂ ਲਾਈਟਾਂ ਤਾਂ ਦੱਸੀਆਂ ਹੀ ਨਹੀਂ ਤੂੰ ਮੈਨੂੰ, ਸੋਹਣੀਆਂ ਜਾਂ ਨਹੀਂ। ਦੇਖ ਲਾ। ਚੱਲੀਏ ਉੱਪਰ? ਚਲੋ ਫਿਰ। ਲਾਈਟਾਂ ਦੇਖ ਲੈ ਸੁੱਖੂ ਪਹਿਲਾਂ, ਸੋਹਣੀਆਂ ਆ? ਠੀਕ ਆ। ਪਤੰਗ ਵੀ ਚੜ੍ਹਾ ਲੈਂਦੇ ਆ। ਹਾਲੇ ਸੁੱਖੂ ਟਾਈਲਾਂ ਰਹਿ ਗਈਆਂ ਲਾਉਣ ਤੋਂ, ਰੰਗ ਰਹਿ ਗਿਆ ਕਰਵਾਉਣ ਤੋਂ। ਹੈਂ?
ਅੱਛਾ।
ਸੁੱਖੂ, ਕਿੱਦਾਂ ਤੂੰ ਆ ਗਈ? ਹੈਂ? ਹੈਂ ਸੁੱਖੂ? ਸੁੱਖੂ ਲੋ ਜੀ ਖੇਡਦੀ ਪਈ ਹੈ ਕੋਠੇ ਤੇ। ਦੇਖੋ, ਯੋ ਯੋ ਕਰਦੀ ਆ। ਲਿਆ।
ਮੈਂ ਇੱਥੇ ਘੁੰਮਣਾ।
ਇੱਥੇ ਘੁੰਮਣਾ?
ਹਾਂ, ਇੱਥੇ।
ਆਹ ਤੇ ਤਾਰਾਂ ਵੀ ਲੱਗ ਗਈਆਂ ਸੁੱਖੂ।
ਇੱਥੇ।
ਪਿੱਛੇ ਹੱਥ ਨਾ ਲਾਈਂ।
ਹਾਂ ਤੋ।
ਕਰੰਟ ਲੱਗ ਜਾਊਗਾ ਤੈਨੂੰ। ਚੱਲੀਏ ਫਿਰ ਥੱਲੇ ਚੱਲੀਏ? ਇਹ ਲਾਈਟਾਂ ਸੋਹਣੀਆਂ ਲੱਗੀਆਂ।
ਹਾਂ। ਉੱਪਰ ਕੀ? ਉੱਪਰ ਗਲੀ ਜਾਣਾ। ਉੱਪਰ ਗਲੀ ਜਾਣਾ।
ਉਹਦੇ ਉੱਪਰ ਵੀ ਇਹ ਡਿਜ਼ਾਈਨ ਬਣਿਆ ਸੁੱਖੂ।
ਮੈਂ ਉੱਪਰ ਮਸਤੀ ਕਰੂੰਗੀ।
ਹੈਂ?
ਉੱਪਰ ਤੇ ਮਸਤੀ ਕਰੂੰਗੀ।
ਚਲੋ ਆ ਜਾਓ, ਚੱਲੀਏ ਆਪਾਂ ਥੱਲੇ।
ਨਹੀਂ, ਹਜੇ ਨਹੀਂ ਜਾਣਾ।
ਠੀਕ ਆ, ਨਹੀਂ ਜਾਣਾ। ਲਾਈਟਾਂ ਸੋਹਣੀਆਂ?
ਸੋਹਣੀਆਂ। ਇੱਥੇ ਖੜਾ ਨੇ।
ਠੀਕ ਆ, ਵਧੀਆ ਲੱਗਦੀਆਂ ਤੈਨੂੰ?
ਹਾਂ, ਲੱਗਦੀਆਂ।
ਠੀਕ ਆ। ਚੱਲੀਏ ਘਰ ਨੂੰ?
ਹਜੇ ਨਹੀਂ ਜਾਣਾ, ਤੈਨੂੰ ਕਿਹਾ ਮੈਂ ਛੱਡੀ ਬਹੁਤ।
ਕਾਹਤੋਂ ਨਹੀਂ ਜਾਣਾ ਘਰ ਨੂੰ? ਇੱਥੇ ਕੀ ਲੱਗਦਾ ਤੈਨੂੰ?
ਇੱਥੇ ਮੈਨੂੰ ਸੋਹਣਾ ਲੱਗਦਾ ਆ।
ਸੋਹਣਾ ਲੱਗਦਾ?
ਹਾਂ, ਇੱਥੇ ਸੋਹਣਾ ਲੱਗਦਾ।
ਠੀਕ ਆ।
ਅੱਜ ਮੰਜੇ ਤੇ ਸੋਹਣਾ ਮੰਜੇ ਤੇ।
ਠੀਕ ਆ, ਤੇਰੇ ਇੱਥੇ ਬਿਸਤਰਾ ਪਾ ਦੇਵਾਂਗੇ, ਓਕੇ?
ਟੈਲਾ ਕੰਪਨੀ ਲੈ ਕੇ ਨਹੀਂ ਆਈ ਕੋਲ ਜੀ?
ਪਤਾ ਨਹੀਂ, ਲਿਆਈ ਨਹੀਂ ਮੈਨੂੰ ਲੱਗਦਾ ਨਾ, ਲਿਆਈ ਆ।
ਲੋ ਜੀ, ਸੁੱਖੂ ਮੈਨੂੰ ਲਾਈਟ ਫੜਾਉਣ ਆਈ ਹੈ। ਲਿਓ, thank you. ਇਹ ਨਹੀਂ, ਇਹ ਨਹੀਂ ਲੱਗਣਾ, ਬਾਅਦ ਚੋਂ ਲਾਉਂਗਾ।
ਕਾਟੋ।
ਥੱਲੇ ਉੱਤਰ ਜਾ, ਹੌਲੀ ਹੌਲੀ ਉਤਰੇ। ਹੋ ਹੋ, ਓਕੇ ਆ, thank you.
ਇਹ ਮਮੂ ਦੇ ਨਾਲ।
ਲੋ ਜੀ, ਸੁੱਖੂ ਆਈ ਇੱਥੇ ਪੂਲ 'ਚ ਖੇਡਣ। ਸੁੱਖੂ ਆਈ ਇੱਥੇ ਪੂਲ 'ਚ ਖੇਡਣ। ਗਾਣਾ ਸੁਣਾਉਗੀ ਹੁਣ।
ਮੰਮਾ ਨੇ ਨਾ ਇਹ ਮੰਮਾ ਨੇ ਨਾਲ।
ਲੈ ਵੇ ਸੁੱਖੂ ਦੇ। ਲੋ ਜੀ, ਸੁੱਖੂ ਝੂਟੇ ਲੈਂਦੀ ਆ।
ਮੇਰੀ ਵੀਡੀਓ ਨਹੀਂ ਨਾ ਵੇਖੀ।